ਅਗਲੇ ਸ਼ਲੋਕ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਫਰਮਾਨ ਕਰਦੇ ਨੇ ਵੱਡੀ ਵਿਡਿਆਈ ਜਾਂ ਵੱਡਾ ਨਾਮ ਉਸ ਦੀ ਵਿਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਕਿਸ ਕਰਕੇ ਉਸ ਦਾ ਨਾਮ ਬਹੁਤ ਵੱਡਾ ਹੈ ਉਹਦੀ ਹਸਤੀ ਬਹੁਤ ਵੱਡੀ ਕਈ ਵਾਰ ਮਨੁੱਖ ਦਾ ਨਾਮ ਬਹੁਤ ਵੱਡਾ ਹੋ ਜਾਂਦਾ ਹੈ ਹਸਤੀ ਬਹੁਤ ਵੱਡੀ ਨਹੀਂ ਹੁੰਦੀ ਕਲਾ ਬਹੁਤ ਵੱਡੀ ਨਹੀਂ ਨਾਮ ਬਹੁਤ ਵੱਡਾ ਹੈ ਗੁਣ ਬਹੁਤ ਵੱਡੇ ਨਹੀਂ ਨਾਮ ਬਹੁਤ ਵੱਡਾ ਹੈ ਤਾਕਤ ਬਹੁਤ ਵੱਡੀ ਨਹੀਂ ਨਾਮ ਬਹੁਤ ਵੱਡਾ ਹੈ ਗਿਆਨ ਬਹੁਤ ਵੱਡਾ ਨਹੀਂ ਨਾਮ ਬਹੁਤ ਵੱਡਾ ਹੈ ਲੇਕਿਨ हे ਪ੍ਰਭੂ ਤੇਰੀ ਵਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਇਸ ਵਾਸਤੇ ਤੇਰਾ ਨਾਮ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਤੇਰੀ ਹਸਤੀ ਬਹੁਤ ਵੱਡੀ ਹੈ ਤੇਰੀ ਵਡਿਆਈ ਬਹੁਤ ਵੱਡੀ ਹੈ ਇਸ ਵਾਸਤੇ ਸਹੀ ਹੈ ਇਹ ਸੱਚ ਹੈ ਕਿ ਤੇਰੀ ਵਡਿਆਈ ਹਕੀਕਤ ਦੇ ਚ ਹੀ ਵਡਿਆਈ ਹੈ ਉਹ ਖੁਸ਼ ਆਮਦ ਨੇ ਵਦਾ ਕੇ ਗਲ ਨਹੀਂ ਆਖੀ ਗਈ ਘਟਾ ਕੇ ਗਲ ਨਹੀਂ ਆਖੀ ਗਈ ਵਡੀ ਵਡਿਆਈ ਜਾਂ ਸੱਚ ਨਿਆਹੇ ਪ੍ਰਮਾਤਮਾ ਇੱਕ ਤੇਰੀ ਦੂਜੀ ਬਹੁਤ ਵੱਡੀ ਵਡਿਆਈ ਹੈ ਕਿ ਤੇਰਾ ਨਿਆਂ ਵੀ ਸੱਚ ਤੇ ਖੜਾ ਹੈ ਤੂੰ ਸੱਚਾ ਨਿਆਂ ਕਰਦਾ ਹੈ ਅਗਰ ਮਨੁੱਖ ਨੂੰ ਐਸਾ ਅਹਿਸਾਸ ਹੋ ਜਾਏ ਕਿ ਇੱਕ ਐਸੀ ਅਦਾਲਤ ਵੀ ਹੈ ਜਿੱਥੇ ਰਿਸ਼ਵਤ ਨਹੀਂ ਚੱਲ ਸਕਦੀ ਕਿ ਤੇ ਸੱਚ ਹੈ ਜਿਸ ਦਾ ਇਨਸਾਫ ਵੀ ਸੱਚਾ ਹੈ ਅਗਰ ਐਸਾ ਮਨੁੱਖ ਨੂੰ ਬੋਧ ਹੋ ਜਾਏ ਤੇ ਉਸ ਅਦਾਲਤ ਦੇ ਬਹਿਦੇ ਮੁਤਾਬਕ ਅਜੀਵ ਹੈ ਜ਼ਮੀਨ ਦੇਤੇ ਜਿਤਨੀਆਂ ਅਦਾਲਤਾਂ ਨੇ ਸਬਦ ਬੂਏ ਬੰਦ ਕਰਨੇ ਪੈਣਗੇ ਲੋੜ ਵੀ ਨਹੀਂ ਨਾ ਕਿਉਂਕਿ ਐਸੇ ਬੰਦੇ ਨੂੰ ਰੱਬੀ ਨਿਯਮ ਦੀ ਸਮਝ ਆ ਗਈ ਰੱਬੀ ਕਾਨੂੰਨ ਦੀ ਸਮਝ ਆ ਗਈ ਤੇ ਜਿਸ ਨੂੰ ਰੱਬੀ ਕਾਨੂੰਨ ਦੀ ਸਮਝ ਆ ਗਈ ਰੱਬ ਦੇ ਕਾਨੂੰਨ ਦੇ ਚ ਇਹ ਹੈ ਕਿ ਨਾ ਤੋ ਕਿਸੇ ਨੂੰ ਦੁੱਖ ਦੇ ਤੇ ਨਾ ਖੁਦ ਦੁਖੀ ਹੋ ਕਿਉਂਕਿ ਦੂਜੇ ਨੂੰ ਦੁੱਖ ਦੇਵੇਂਗਾ ਪਲਟ ਕੇ ਦੁੱਖ ਵਾਪਸ ਆਏਗਾ ਦੂਜੇ ਨੂੰ ਕਲੇਸ਼ ਦੇਵੇਂਗਾ ਪਲਟ ਕੇ ਕਲੇਸ਼ ਵਾਪਸ ਆਵੇਗਾ ਦੂਜੇ ਨੂੰ ਤੂੰ ਛਲੇਗਾ لازਮੀ ਤੂੰ ਵੀ ਛਲੇ ਆ ਜਾਏਗਾ ਦੂਜੇ ਨੂੰ ਤੂੰ ਧੋਖਾ ਦੇਵੇਂਗਾ ਬਚ ਤੂੰ ਵੀ ਨਹੀਂ ਸਕੇਗਾ ਇਹ ਤੇ ਰੱਬ ਦਾ ਇੱਕ ਸੱਚਾ ਨਿਆਂ ਹੈ ਤੇ ਇਸ ਸੱਚੇ ਨਿਆਂ ਦਾ ਜੇ ਕਿਸੇ ਨੂੰ ਪਤਾ ਚੱਲ ਜਾਏ ਤੇ ਫਿਰ ਉਸ ਨਿਯਮ ਦੀ ਉਲੰਘਣਾ ਨਹੀਂ ਕਰਦਾ ਤੇ ਜਦੋਂ ਇਸ ਨਿਯਮ ਦੀ ਉਲੰਘਣਾ ਹੀ ਨਹੀਂ ਕਰਦਾ ਤਾਂ ਫਿਰ ਸੰਸਾਰ ਦੀਆਂ ਸਾਰੀਆਂ ਅਲਾਲਤਾਂ ਦੇ ਬੂਏ ਬੰਦ ਕਰਨੇ ਪੈਣਗੇ ਕੇਵਲ ਉਹੀ ਨਿਆਂਕਾਰੀ ਪਰਮਾਤਮਾ ਦਾ ਹੀ ਬੂਆ ਖੁੱਲਾ ਰਹੇਗਾ ਖੁੱਲਾ ਤੇ ਹੁਣ ਵੀ ਹੈ ਲੇਕਿਨ ਇਸ ਅਦਾਲਤ ਦਾ ਕੋਈ ਬਹਿ ਨਹੀਂ ਮੰਦਾ ਜਦ ਕਿ ਇਸ ਅਦਾਲਤ ਦੇ ਹੀ ਨਿਯਮ ਕੰਮ ਕਰ ਰਹੇ ਹੈ ਐ ਬੰਦੇ ਤੂੰ ਜੋ ਕੁਝ ਜਗਤ ਨੂੰ ਦੇਵੇਂਗਾ ਪਲਟ ਕੇ ਉਹੀ ਕੁਝ ਤੇਰੀ ਝੋਲੀ ਚ ਵਾਪਸ ਆਵੇਗਾ ਇਹ ਅਟਲ ਨਿਯਮ ਚੱਲ ਰਿਹਾ ਹੈ ਔਰ ਇਸ ਨੂੰ ਤੂੰ ਆਪਣੀ ਸਿਆਣਪ ਨਾਲ ਆਪਣੀ ਚਤਰਾਈ ਨਾਲ ਤੋੜ ਨਹੀਂ ਸਕਦਾ ਮਰੋੜ ਨਹੀਂ ਸਕਦਾ وڈی آئی جا سچ نیا وڈی وڈے آئی جا تھا تیری بہت ہے اپار میں اتر ہے نہچل ہے ٹکیا ہوا ہے ساڑی حالت یہ ہے جس آسن ہم بیٹھے گا جس آسن پہ اے بیٹھے ہاں سب پہلے ਬਾਬੇ ਫਰੀਦ ਦੇ ਕਥਨ ਅਨੁਸਾਰ ਪਤਾ ਨਹੀਂ ਕਿੰਨੇ ਬੈਠ ਚੁਕੇ ਨੇ ਇੱਕ ਆਲਮ ਨੇ ਐਸਾ ਹੈ ਕਿ ਇੱਕ ਮਨੁੱਖ ਜਿੱਥੇ ਖੜਾ ਹੈ ਉਹ ਲੱਖਾਂ ਮਨੁੱਖਾਂ ਦੀ ਕਬਰਾਂ ਤੇ ਹੀ ਖੜਾ ਹੈ ਪਤਾ ਨਹੀਂ ਕਿਤਨੇ ਮਰਦਿਆਂ ਦੀ ਖਾਕ ਪਤਾ ਨਹੀਂ ਕਿਤਨੇ ਮਨੁੱਖ ਮਿੱਟੀ ਵਿੱਚ ਮਿੱਟੀ ਹੋ ਚੁਕੇ ਨੇ ਹਰ ਬੰਦਾ ਜਿੱਥੇ ਖੜਾ ਹੈ ਉੱਥੇ ਲੱਖਾਂ ਹੀ ਬੰਦਿਆਂ ਦੀ ਖਾਕ ਉਹਦੇ ਪੈਰਾਂ ਦੇ ਥੱਲੇ ਹੈ ਸਾਡਾ ਟਿਕਾਣਾ ਨੇ ਚਲ ਨਹੀਂ ਅਸੀਂ ਜਿੱਥੇ ਰਹਿੰਦੇ ਪਿਆ ਸਾਥੋਂ ਪਹਿਲੇ ਕੋਈ ਹੋਰ ਰਹਿ ਚੁਕੇ ਹੈ ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁਕੇ ਹੈ ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁਕੇ ਹੈ ਇਸ ਵਾਸਤੇ ਸਾਬਸੀ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਇਹ ಪರಿਪੂਰਨ ਪ੍ਰਮਾਤਮਾ ਚੁਕੇ ਤੇਰਾ ਅਸਥਾਨ ਨਿਚਲ ਹੈ ਤੇਰਾ ਟਿਕਾਣਾ ਨਿਚਲ ਹੈ ਇਸ ਵਾਸਤੇ ਤੇਰੀ ਵਡਿਆਈ ਨਿਚਲ ਹੈ ਵੱਡੀ ਵਡਿਆਈ ਜਾਣੇ ਚਲਥਾਉ ਵੱਡੀ ਵਡਿਆਈ ਜਾਣੈ ਆਲਾ ਜੀਵ ਕੀ ਆਖ ਰਹੇ ਨੇ ਜੀਵ ਕੀ ਬੋਲ ਰਹੇ ਨੇ ਤੂੰ ਸਾਰਿਆਂ ਦੀ ਜਾਣਨਾ ਸਾਰਿਆਂ ਦੀ ਜਾਣਨਾ ਬਲਕੇ ਐਸਾ ਵੀ ਹੈ ਕਿ ਤੂੰ ਭਾਸ਼ਾ ਖਾਮੋਸ਼ੀ ਦੀ ਵੀ ਜਾਣਨਾ ਕੋਈ ਅੰਦਰੋਂ ਕੀ ਬੋਲ ਰਿਹਾ ਹੈ ਜ਼ਰੂਰੀ ਨਹੀਂ ਕਿ ਕੋਈ ਸ਼ਬਦਾਂ ਨਾਲ ਕੀ ਬੋਲ ਰਿਹਾ ਹੈ ਕੋਈ ਜ਼ਬਾਨ ਨਾਲ ਕੀ ਬੋਲ ਰਿਹਾ ਹੈ ਬਲਕੇ ਤੂੰ ਬਹੁਤ ਗਹਿਰਾ ਜਾਨਣਾ ਹੈ ਉਹਦੇ ਭਾਵ ਕੀ ਬੋਲ ਰਹੇ ਨੇ ਉਹਦੀ ਅੰਤਰ ਆਤਮਾ ਕੀ ਬੋਲ ਰਹੀ ਹੈ ਵੱਡੀ ਵਡਿਆਈ जाने आला हाथी की चंगाड़ पल पाछे पहुंचे ताएं चींटी की पुकार पहले ही सुनयत है तू ऐसे तीखे कान रख रहे हैं कि तू कीटी दी फरियाद पहले सुन लेना हाथी दी पुकार नालों विच इतने तीखे तेरी श्रोत है इतने तीखे तेरे कान आ वडी वडियाई बुझै सब भाव ਤੇਰੀ ਵਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਤੂੰ ਹਰ ਤਰ੍ਹਾਂ ਦੇ ਭਾਵ ਨੂੰ ਬੁਝਣਾ ਇਹਦੀ ਭਾਵਨਾ ਕੀ ਹੈ ਉਸਦੀ ਭਾਵਨਾ ਕੀ ਹੈ ਉਸ ਦੇ ਅੰਦਰ ਕਿੰਨਾ ਪਿਆਰ ਹੈ ਉਸ ਦੇ ਅੰਦਰ ਕਿਤਨੀ ਕਿ ਸ਼ਰਧਾ ਹੈ ਤੂੰ ਅੰਦਰ ਦੀ ਸਾਰਿਆਂ ਦੀ ਜਾਣਨਾ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਉਤੇ ਸਾਰਿਆਂ ਦੇ ਘਟ ਦੀ ਜਾਣਨਾ ਭਾਈ ਗੁਰਦਾਸ ਸਿੰਘ ਸਾਹਿਬ ਤੇ ਕਹਿੰਦੇ ਨੇ ਅੰਤਰ ਜਾਨਮੀ ਸੁੰਨ ਕੰਮਪਤ ਹੂੰ ਅੰਤਰਗਤ ਹੈ اے ਪ੍ਰਭੂ ਜਦ ਮੈਂ ਸੁਣਦਾ ਕਿ ਤੂੰ ਅੰਦਰ ਦੀ ਜਾਣਨ ਵਾਲਾ ਹੈ ਹਰ ਇੱਕ ਦੀ ਅੰਦਰ ਨੂੰ ਤੂੰ ਸੂਝ ਬੂਝ ਰੱਖਦਾ ਹੈ ਤੇ ਹਰ ਇੱਕ ਦੇ ਅੰਦਰ ਤੂੰ ਝਾਤ ਮਾਰਦਾ ਹੈ ਮੈਂ ਕੰਬ ਜਾਂਦਾ ਕੰਬੜੀ ਛਿੜ ਜਾਂਦੀ ਫਿਰ ਤੇ ਮੇਰੇ ਅੰਦਰ ਜਿਹੜੇ ਫੁਰਨੇ ਚੱਲਦੇ ਨੇ ਉਹ ਵੀ ਤੂੰ ਜਾਣਦਾ ਹੋਵੇਂਗਾ ਤੇ ਮਨੁੱਖ ਦੇ ਅੰਦਰ ਜਿਹੜੇ ਵਿਚਾਰ ਤੇ ਫੁਰਨੇ ਚੱਲਦੇ ਨੇ ਉਹ ਬਹੁਤੇ ਠੀਕ ਨਹੀਂ ਹੁੰਦੇ ਮਾੜੇ ਹੀ ਹੁੰਦੇ ਨੇ ਗੰਦੇ ਹੀ ਹੁੰਦੇ ਨੇ ਤੋ ਭਾਈ ਸਾਹਿਬ ਜੀ ਕਹਿੰਦੇ ਮੈਨੂੰ ਕਮੜੀ ਛੜ ਜਾਂਦੀ ਏ ਕਿ ਜਦ ਮੈਂ ਦੇਖਦਾ ਕਿ ਤੂੰ ਤੇ ਅੰਦਰ ਦੇ ਵਿਚਾਰ ਵੀ ਪੜ ਲੈਣਾ ਹੈ ਅੰਤਰਜਾਮੀ ਸੁਨ ਕੰਪਤ ਹੋ ਅੰਤਰਗਤ पतत पावन ਸੁਨ ਆਸਰੋ ਉਰਧਾਰ ਹੋ ਪਰ ਇੱਕ ਹੈ ਆਸਾ ਇੱਕ ਓਟ ਲੈ ਕੇ ਆ ਜਾਣਾ ਤੇਰੇ ਦਰ ਤੇ ਕਿ ਤੂੰ ਪਤਤ ਪਾਵਨ ਨਹੀਂ ਤੂੰ ਨਜ਼ਰ ਅੰਦਾਜ਼ ਵੀ ਕਰ ਦੇਣਾ ਤੂੰ ਗੁਨਾਹਾਂ ਤੇ ਪਰਦਾ ਵੀ ਪਾ ਦੇਣਾ ਤੂੰ ਐਸਾ ਪੁਰਖ ਹੈ ਤੂੰ ਐਸਾ ਸੱਚਾ ਬਖਸ਼ਿੰਦ ਹੈ ਕਿ ਜੈਸੇ ਗੰਦਗੀ ਵਿੱਚ ਲਿਬੜੇ ਹੋਏ ਬੱਚੇ ਨੂੰ ਮਮਤਾ ਦੀ ਮਾਰੀ ਹੋਈ ਮਾਂ ਗਲਵਕੜੀ ਚ ਲੈ ਲੈਂਦੀ ਏ हे ਪ੍ਰਭੂ ਦਇਆ ਤੇਰਾ ਸੁਭਾ ਹੈ ਕੋਈ ਗੰਦਾ ਜੀ ਵੀ ਤੇਰੇ ਦਰ ਤੇ ਪੁਕਾਰ ਕਰੇ ਤੇ ਆਵੇ ਤੂੰ ਉਹਨੂੰ ਗਲਵਕੜੀ ਚ ਲੈ ਲੈਣਾ ਤੂੰ ਆਪਣੇ ਕੋਲ ਉਸ ਨੂੰ ਥਾਂ ਦੇਣਾ ਤੋ ਤੂੰ ਸਾਰਿਆਂ ਦੇ ਭਾਅ ਸਾਰਿਆਂ ਦੀ ਸ਼ਰਧਾ ਨੂੰ 부ਝਣ ਵਾਲਾ ਹੈ ਵੱਡੀ ਵਡਿਆਈ ਜਾਂ ਪੁੱਛ ਨਾ ਦਾਤ ਤੇਰੀ ਵਡਿਆਈ ਇਹ ਵੀ ਬਹੁਤ ਵੱਡੀ ਹੈ ਕਿ ਜਦ ਤੂੰ ਕਿਸੇ ਨੂੰ ਕੁਝ ਦੇਣਾ ਹੈ ਤਾਂ ਦੂਜੇ ਤੀਜੇ ਚੌਥੇ ਪੰਜਵੇਂ ਕੋਲ ਤੈਨੂੰ ਪੁੱਛਣ ਦੀ ਲੋੜ ਨਹੀਂ ਮੈਂ ਇਹ ਦੇ ਦਿਆਂ ਕਿ ਨਹੀਂ ਕਈ ਦਫਾ ਪਿਤਾ ਪੁੱਤਰਾ ਤੋਂ ਪੁੱਛਦਾ ਹੈ ਇਹ ਚੀਜ਼ ਮੈਂ ਫਲਾਣੇ ਨੂੰ ਦੇ ਦਿਆਂ ਕਿ ਨਹੀਂ ਕਈ ਦਫਾ ਪੁੱਤਰ ਪੁੱਛ ਲੈਣ ਇਹ ਦੇ ਲਈਏ ਕਿ ਨਹੀਂ ਰਾਜਾ ਆਪਣੇ ਮਹਿਤੇ ਹਕਮਰਾਨਾਂ ਤੋਂ ਪੁੱਛਦਾ ਹੈ ਸਲਾਮ مشورہ ਕਰਦਾ ਹੈ ਇਹ ਚੀਜ਼ ਪਰ ਜਾਨੂ ਦੇ ਦੇਈਏ ਕਿ ਨਾ ਇਹ ਵਸਤੂ ਫਲਾਣੇ ਨੂੰ ਦੇ ਦੇਈਏ ਕਿ ਨਾ ਪੁੱਛਣਾ ਮਨੁੱਖੀ ਦੁਨੀਆ 'ਚ ਚੱਲਦਾ ਹੈ ਪਤੀ ਪਤਨੀ ਤੋਂ ਪੁੱਛ ਕੇ ਚੱਲਦਾ ਹੈ ਔਰ ਪਤਨੀ ਪਤੀ ਨੂੰ ਪੁੱਛ ਲੈਂਦੀ ਹੈ ਕਿ ਇਹ ਮੈਂ ਦੇ ਆ ਕਿ ਨਾ ਲਿਆ ਇਹ ਪ੍ਰਭੂ ਇਹ ਤੇਰੀ ਵਡਿਆਈ ਬਹੁਤ ਵੱਡੀ عظیم ਮਹਾਨ ਹੈ ਕਿ ਤੂੰ ਦਾਤ ਦੇਣ ਲਗਿਆ ਕਿਸੇ ਕੋਲ ਸਲਾਹ مشورہ ਨਹੀਂ ਕਰਦਾ ਸਿੱਧੀ ਹੀ ਦਾਤ ਤੋਂ ਬਣਦਾ ਆਪ ਬਣਦਾ ਹੈ ਵੜੀ ਵੜਿਆਈ ਜਾਂ ਆਪ ਹੈ ਆਪ ਇਹ ਵੀ ਤੇਰੀ ਵੜਿਆਈ ਬਹੁਤ ਵੱਡੀ ਹੈ ਕਿ ਸਭ ਕੁਝ ਤੋਂ ਆਪ ਹੀ ਬਣਦਾ ਹੈ ਆਪ ਹੀ ਕਰਦਾ ਹੈ ਤੇ ਹਰ ਥਾਂ ਤੇ ਆਪ ਹੀ ਆਤ ਹੈ ਤੇਥੋਂ ਬਿਨਾ ਹੋਰ ਕੋਈ ਦੂਜਾ ਨਹੀਂ ਨਾ ਨੇਕ ਕਾਰ ਨਾ ਕਥਨੀ ਜਾਏ اے ਪ੍ਰਭੂ ਤੇਰੀ ਜਿਤਨੀ ਕਾਰ ਹੈ ਜੋ ਤੇਰੇ ਕੰਮ ਨੇ ਉਹ ਕਥਨ ਦੇਚ ਨਹੀਂ ਆਉਂਦਾ ਉਹ ਮੈਂ ਬਿਆਨ ਨਹੀਂ ਕਰ ਸਕਦਾ ਕਿ ਤੂੰ ਕਿੰਨਾ ਕੁ ਬਣਾਇਆ ਹੈ ਤੂੰ ਕਿੰਨੀ ਸਿਰਜਣਾ ਕੀਤੀ ਹੈ ਤੇ ਤੂੰ ਕੀ ਕੀ ਦੇ ਰਿਹਾ ਹੈ ਤੇ ਤੂੰ ਕਿੰਨਾ ਕੁ ਵੱਡਾ ਇਨਸਾਫ ਕਰ ਰਿਹਾ ਹੈ ਕਿੰਨੀ ਵੱਡੀ ਦਾਤ ਦੇ ਰਿਹਾ ਹੈ ਦਰਸਲ ਹੈ ਪ੍ਰਭੂ ਇਹ ਮੇਰੇ ਕਥਨ ਦੇਚ ਨਹੀਂ ਆਉਂਦਾ ਇਹ ਤੇ ਮੈਂ ਬਿਆਨ ਨਹੀਂ ਕਰ ਸਕਦਾ ਨਾ ਨੇਕ ਕਾਰ ਨਾ ਕਥਨੀ ਜਾਏ ਕੀਤਾ ਕਰਣਾ ਸਰਵ ਰਜਾਏ ਜੋ ਕੁਝ ਵੀ ਹੋ ਰਿਹਾ ਏ ਜੋ ਕੁਝ ਵੀ ਕੀਤਾ ਜਾ ਰਿਹਾ ਸਭ ਤੇਰੀ ਰਜ਼ਾ ਦੇ ਚ ਹੈ ਸਭ ਤੇਰੇ ਹੁਕਮ ਦੇ ਚ ਹੈ ਸਭ ਤੇਰੇ ਭਾਣੇ ਦੇ ਚ ਹੈ ਇਸ ਵਾਸਤੇ ਸਹੀ ਮੈਨਿਆਂ ਦਾ ਭਗਤ ਉਹੀ ਹੈ ਜੋ ਤੇਰੀ ਰਜ਼ਾ ਨੂੰ ਸਮਝ ਜਾਏ ਜੋ ਤੇਰੇ ਭਾਣੇ ਨੂੰ ਸਮਝ ਜਾਏ ਕਹੋ ਨਾਨਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਦਾ ਤੈਨੂੰ ਭੇਦ ਜਾਤਾ ਵਾਸਤੁਗ ਭੇਦ ਉਸਨੇ ਜਾਣ ਲਿਆ ਵਾਸਤੁਗ ਭੇਦ ਰਾਜ਼ ਉਸਨੇ ਸਮਝ ਲਿਆ ਜਿਸ ਨੇ ਤੇਰੇ ਹੁਕਮ ਨੂੰ ਸਮਝ ਲਿਆ ਤੇ ਤੇਰਾ ਹੁਕਮ ਕੀ ਹੈ ਦਰਸਲ ਤੇਰਾ ਹੁਕਮ ਜੋ ਕੁਝ ਵੀ ਹੋਇਆ ਹੈ ਜੋ ਕੁਝ ਵੀ ਕੀਤਾ ਜਾ ਰਿਹਾ ਹੈ ਜੋ ਕੁਝ ਵੀ ਬਣਿਆ ਹੈ ਇਹ ਸਭ ਤੇਰਾ ਹੁਕਮ ਹੈ ਔਰ ਤੇਰੀ ਬਨਾਵਟ ਹੈ ਔਰ ਇਹ ਸੱਚੀ ਹੈ ਤੇਰੀ ਦੇਣ ਸੱਚੀ ਤੇਰੀ ਬਨਾਵਟ ਸੱਚੀ ਇਸ ਨੂੰ ਜਿਹੜਾ ਸਮਝ ਜਾਂਦਾ ਹੈ ਦਰਸ ਲੋ ਸੱਚ ਦੇ ਨੇੜੇ ਹੋ ਜਾਂਦਾ ਹੈ ਸੱਚ ਦੀ ਨੇਮਤਾ ਦਾ ਆਨੰਦ ਮਾਣਦਾ ਹੈ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਦੂਸਰੇ ਸ਼ਲੋਕ ਦੇ ਵਿੱਚ ਫਰਮਾਨ ਕਰਦੇ ਨੇ ਨਾ ਆਨੇ ਕਾਰ ਨਾ ਕਥਨੀ ਜਾਏ ਕੀਤਾ ਕਰਣਾ ਸਰਵ ਰਜ਼ਾਏ ਦਰਸਲ ਸਭ ਕੁਝ ਉਸ ਦੀ ਰਜ਼ਾ ਦੇ ਚ ਹੈ ਤੇ ਮਨੁੱਖ ਦਾ ਹੁਣ ਫਰਜ਼ ਹੋ ਜਾਂਦਾ ਹੈ ਉਸ ਦੀ ਰਜ਼ਾ ਨੂੰ ਮੰਨਣਾ ਹੁਕਮ ਨੂੰ ਰਜ਼ਾਈ ਚੱਲਣਾ ਨਾ ਨਿ ਲਿਖਿਆ ਨਾ ਜੋ ਹੁਕਮ ਨਾਲ ਲਿਖਿਆ ਹੋਇਆ ਹੈ ਜੋ ਹੁਕਮ ਹਰ ਜੀਵ ਤੇ ਹੈ ਭਾਵ ਜੋਸ਼ਤੀ ਦੇਨ ਜੋਸ਼ ਦੀ ਬਣਾਵਟ ਹੈ ਔਰ ਜਿਸ ਢੰਗ ਦੀ ਹੈ ਇਨੂੰ ਕਬੂਲ ਕਰ ਲੈਣਾ ਉਹਨੇ ਖਿੜੇ ਮੱਥੇ ਤਸلیم ਕਰ ਲੈਣਾ ਕਿ ਉਸ ਦੀ ਰਜ਼ਾ ਨੂੰ ਮੰਨਣਾ ਹੈ ਕਿ ਜਿਹੜਾ ਉਸ ਦੀ ਰਜ਼ਾ ਦੇ ਚ ਰਾਜ਼ੀ ਹੈ ਦਰਅਸਲ ਪ੍ਰਮਾਤਮਾ ਉਸਤੇ ਰਾਜ਼ੀ ਹੋ ਜਾਂਦਾ ਹੈ ਈਸ਼ਵਰ ਅਗਾਂਪੁਰ ਉਸਤੇ ਰਾਜ਼ੀ ਹੋ ਜਾਂਦਾ ਹੈ ਤੇ ਜਿਸਤੇ ਈਸ਼ਵਰ ਰਾਜ਼ੀ ਹੋ ਗਿਆ ਸਮਝ ਲਓ ਉਸਤੇ ਜਹਾਨ ਰਾਜ਼ੀ ਹੋ ਗਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਇੱਕ ਸੱਜਣਾ ਸਭ ਸੱਜਣਾ ਇੱਕ ਵੈਰੀ ਸਭ ਬਾਦ ਜੇ ਇੱਕ ਸੱਜਣ ਬਣ ਗਿਆ ਤਾਂ ਸਾਰਾ ਸੰਸਾਰ ਸੱਜਣ ਬਣ ਗਿਆ ਤੇ ਜੇ ਇੱਕ ਨਾਲ ਕੋਈ ਸੰਬੰਧ ਨਹੀਂ ਤਾਂ ਫਿਰ ਜਗਤ ਦੇ ਜ਼ਰਰੇ-ਜ਼ਰਰੇ ਨਾਲ ਸੰਬੰਧ ਟੁੱਟਿਆ ਹੋਇਆ ਹੈ ਤੇ ਗਲੀਆਂ ਦੇ ਕੱਖ ਵੀ ਫਿਰ ਜੋ ਹੈ ਵੈਰੀ ਨੇ ਤਾਂ ਜਿਹੜਾ ਉਸਦੀ ਰਜ਼ਾ ਦੇ ਚ ਚੱਲਦਾ ਹੈ ਪ੍ਰਮਾਤਮਾ ਉਸਤੇ ਰਾਜ਼ੀ ਹੋ ਜਾਂਦਾ ਹੈ ਤੇ ਪ੍ਰਮਾਤਮਾ ਜਿਸਤੇ ਰਾਜ਼ੀ ਹੋ ਜਾਂਦਾ ਉਹ ਮਾਲਾ-ਮਾਲ ਹੋ ਜਾਂਦਾ ਹੈ ਉਹ ਖੁਸ਼ਹਾਲ ਹੈ